ਆਓ ਇਸ ਗਤੀਵਿਧੀ ਵਿੱਚ ਫੇਫੜੇ ਦਾ ਇੱਕ ਮਾਡਲ ਬਣਾਉਂਦੇ ਹਾਂ। ਇਸ ਲਈ ਸਾਨੂੰ ਇੱਕ ਪਲਾਸਟਿਕ ਦੀ ਬੋਤਲ ਚਾਹੀਦੀ ਹੋਵੇਗੀ ਜੋ ਇਸ ਤਰ੍ਹਾਂ ਨਾਲ ਅੱਧੀ ਕੱਟੀ ਹੋਵੇ। ਇੱਕ ਜੋੜੀ ਸਟ੍ਰਾਅ ਚਾਹੀਦੀ ਹੋਵੇਗੀ ਜੋ ਅੱਧੀਆਂ ਕੱਟੀਆਂ ਹੋਣ, ਇੱਕ ਜੋੜੀ ਗੁਬਾਰੇ ਚਾਹੀਦੇ ਹੋਣਗੇ ਤੇ ਇਸ ਤੋਂ ਇਲਾਵਾ ਇੱਕ ਮੋਮਬੱਤੀ, ਇੱਕ ਟੇਪ, ਇੱਕ ਕੈਂਚੀ ਤੇ ਮੋਮਬੱਤੀ ਨੂੰ ਬਾਲਣ ਲਈ ਇੱਕ ਲਾਈਟਰ ਚਾਹੀਦਾ ਹੋਵੇਗਾ। ਹਾਲਾਂਕਿ ਸਾਨੂੰ ਇੱਕ ਹੋਰ ਗੁਬਾਰੇ ਦੀ ਲੋੜ ਪਵੇਗੀ, ਪਰ ਉਸ ਦੇ ਬਾਰੇ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਤਾਂ ਆਓ ਆਪਾਂ ਫੇਫੜੇ ਦਾ ਮਾਡਲ ਬਣਾਉਣਾ ਸ਼ੁਰੂ ਕਰੀਏ। ਇਸ ਦੇ ਲਈ ਸਾਨੂੰ ਸਾਹ ਨਲੀ ਜਾਂ ਟਰੈਕੀਆ ਤੇ ਬ੍ਰੌਂਕੀ ਦੀ ਲੋੜ ਹੋਵੇਗੀ। ਸਾਡੇ ਕੋਲ ਜੋ ਇਹ ਦੋ ਸਟ੍ਰਾਅ ਨੇ, ਉਹ ਸਾਹ ਨਲੀ ਜਾਂ ਬ੍ਰੌਂਕੀਅਲ ਦੀ ਤਰ੍ਹਾਂ ਕੰਮ ਕਰਨਗੀਆਂ। ਇਹ ਉੱਪਰੀ ਭਾਗ ਸਾਹ ਨਲੀ ਵਾਂਗ ਕੰਮ ਕਰੇਗਾ ਤੇ ਹੇਠਾਂ ਦੇ ਦੋਵੇਂ ਸਿਰੇ ਬ੍ਰੌਂਕਾਈ ਵਾਂਗੂ ਕੰਮ ਕਰਨਗੇ। ਤਾਂ ਸਭ ਤੋਂ ਪਹਿਲਾਂ ਅਸੀਂ ਸੈਲੋ ਟੇਪ ਨਾਲ ਇਹਨਾਂ ਦੋਵਾਂ ਸਟ੍ਰਾਅ ਨੂੰ ਇੱਕ ਦੂਜੇ ਨਾਲ ਲਪੇਟ ਦਿਆਂਗੇ ਤਾਂ ਜੋ ਉਹ ਸਾਹ ਨਲੀ ਵਾਂਗ ਕੰਮ ਕਰਨ ਲੱਗਣ। ਇਸ ਤੋਂ ਬਾਅਦ ਆਪਾਂ ਦੋ ਫੇਫੜੇ ਬਣਾਉਣੇ ਨੇ। ਇਸ ਦੇ ਲਈ ਆਪਾਂ ਇਹਨਾਂ ਦੋ ਗੁਬਾਰਿਆਂ ਨੂੰ ਲਵਾਂਗੇ ਤੇ ਇਹਨਾਂ ਦੇ ਉੱਪਰੀ ਸਿਰਿਆਂ ਨੂੰ ਇਸ ਤਰ੍ਹਾਂ ਨਾਲ ਕੱਟ ਕੇ ਅਲੱਗ ਕਰ ਦਿਆਂਗੇ ਤੇ ਫਿਰ ਇਹਨਾਂ ਦੋਵਾਂ ਗੁਬਾਰਿਆਂ ਨੂੰ ਸਟ੍ਰਾਅ ਦੇ ਇਹਨਾਂ ਦੋਵਾਂ ਹੇਠਲੇ ਸਿਰਿਆਂ ਨਾਲ ਜੋੜ ਦੇਵਾਂਗੇ। ਆਪਾਂ ਸੈਲੋ ਟੇਪ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਚਿਪਕਾ ਦਿਆਂਗੇ ਤਾਂ ਜੋ ਇਹ ਸਟ੍ਰਾਅ ਤੋਂ ਅਲੱਗ ਨਾ ਹੋ ਸਕਣ। ਤਾਂ ਹੁਣ ਸਾਡੇ ਕੋਲ ਸਾਹ ਨਲੀ, ਬ੍ਰੌਂਕਾਈ ਤੇ ਫੇਫੜੇ ਤਿਆਰ ਹਨ। ਹੁਣ ਆਪਾਂ ਇਸ ਕੱਟੀ ਹੋਈ ਬੋਤਲ ਨੂੰ ਲਵਾਂਗੇ ਤੇ ਇਸ ਦੇ ਹੇਠਾਂ ਇੱਕ ਗੁਬਾਰੇ ਨੂੰ ਇਸ ਤਰ੍ਹਾਂ ਲਗਾ ਦੇਵਾਂਗੇ। ਇਹ ਡਾਇਆਫਰਾਮ ਦੇ ਰੂਪ ਵਿੱਚ ਕੰਮ ਕਰੇਗਾ। ਹੁਣ ਆਪਾਂ ਪਲਾਸਟਿਕ ਦੀ ਬੋਤਲ ਦੇ ਢੱਕਣ ਨੂੰ ਲਵਾਂਗੇ ਤੇ ਮੋਮਬੱਤੀ ਨੂੰ ਬਾਲ ਕੇ ਕੈਂਚੀ ਦੇ ਇੱਕ ਸਿਰੇ ਨੂੰ ਗਰਮ ਕਰਾਂਗੇ ਤੇ ਇਸ ਨਾਲ ਇਸ ਪਲਾਸਟਿਕ ਦੀ ਬੋਤਲ ਦੇ ਢੱਕਣ ਵਿੱਚ ਇੱਕ ਮੋਰੀ ਕਰਾਂਗੇ ਤਾਂ ਜੋ ਦੋਵਾਂ ਸਟ੍ਰਾਅ ਨੂੰ ਇਸ ਦੇ ਅੰਦਰ ਆਰਾਮ ਨਾਲ ਪਾਇਆ ਜਾ ਸਕੇ। ਹੁਣ ਆਪਾਂ ਬੋਤਲ ਦੇ ਢੱਕਣ ਵਿੱਚ ਹੋਈ ਇਸ ਮੋਰੀ ਵਿੱਚੋਂ ਸਟ੍ਰਾਅ ਨੂੰ ਇਸ ਤਰ੍ਹਾਂ ਅੰਦਰ ਪਾਵਾਂਗੇ ਤੇ ਸਟ੍ਰਾਅ ਦੇ ਹੇਠਲੇ ਭਾਗ ਨੂੰ, ਜਿਸ ਵਿੱਚ ਦੋਵੇਂ ਗੁਬਾਰੇ ਜੁੜੇ ਨੇ, ਉਸ ਨੂੰ ਆਪਾਂ ਇਸ ਤਰ੍ਹਾਂ ਨਾਲ ਬੋਤਲ ਦੇ ਅੰਦਰ ਕਰ ਦਿਆਂਗੇ। ਇਸ ਤਰ੍ਹਾਂ ਸਾਡੇ ਕੋਲ ਫੇਫੜਿਆਂ ਦਾ ਇੱਕ ਮਾਡਲ ਤਿਆਰ ਹੋ ਗਿਆ ਹੈ। ਹੁਣ ਜਦੋਂ ਅਸੀਂ ਬੋਤਲ ਦੇ ਹੇਠਾਂ ਲੱਗੇ ਗੁਬਾਰੇ ਨੂੰ ਬਾਹਰ ਵੱਲ ਖਿੱਚਾਂਗੇ ਜਾਂ ਛੱਡਾਂਗੇ ਤਾਂ ਤੁਸੀਂ ਧਿਆਨ ਨਾਲ ਦੇਖੋ ਕਿ ਕੀ ਹੁੰਦਾ ਹੈ। ਧਿਆਨ ਦਿਓ ਕਿ ਬੋਤਲ ਦੇ ਅੰਦਰ ਮੌਜੂਦ ਗੁਬਾਰਿਆਂ ਦਾ ਆਕਾਰ ਕਿਵੇਂ ਬਦਲ ਰਿਹਾ ਹੈ। ਜਦੋਂ ਮੈਂ ਬੋਤਲ ਦੇ ਹੇਠਲੇ ਭਾਗ ਵਿੱਚ ਲੱਗੇ ਗੁਬਾਰੇ ਨੂੰ ਖਿੱਚਦਾ ਹਾਂ ਤਾਂ ਅਸੀਂ ਦੇਖ ਸਕਦੇ ਹਾਂ ਕਿ ਬੋਤਲ ਦੇ ਅੰਦਰ ਦੇ ਗੁਬਾਰੇ ਫੁੱਲਣ ਲੱਗਦੇ ਨੇ ਤੇ ਉਹਨਾਂ ਦਾ ਆਕਾਰ ਬਦਲ ਜਾਂਦਾ ਹੈ, ਤੇ ਜਦੋਂ ਮੈਂ ਬਾਹਰ ਲੱਗੇ ਗੁਬਾਰੇ ਨੂੰ ਛੱਡਦਾ ਹਾਂ ਤਾਂ ਅੰਦਰ ਦੇ ਗੁਬਾਰੇ ਸੁੰਗੜ ਜਾਂਦੇ ਨੇ। ਆਪਣੇ ਫੇਫੜੇ ਵੀ ਬਿਲਕੁਲ ਇਵੇਂ ਹੀ ਕੰਮ ਕਰਦੇ ਨੇ।
ਜਦੋਂ ਆਪਾਂ ਸਾਹ ਲੈਂਦੇ ਹਾਂ ਤਾਂ ਆਪਣੇ ਫੇਫੜੇ ਫੈਲਦੇ ਨੇ ਤੇ ਡਾਇਆਫਰਾਮ ਸੁੰਗੜਦਾ ਹੈ। ਇਸ ਤਰ੍ਹਾਂ ਜਦੋਂ ਅਸੀਂ ਸਾਹ ਛੱਡਦੇ ਹਾਂ ਤਾਂ ਫੇਫੜੇ ਸੁੰਗੜ ਜਾਂਦੇ ਨੇ ਤੇ ਡਾਇਆਫਰਾਮ ਫੈਲ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਮੈਂ ਇੱਥੇ ਬਾਹਰ ਵਾਲੇ ਗੁਬਾਰੇ ਨੂੰ ਬਾਹਰ ਵੱਲ ਖਿੱਚਦਾ ਹਾਂ, ਜੋ ਕਿ ਡਾਇਆਫਰਾਮ ਦੇ ਰੂਪ ਵਿੱਚ ਕੰਮ ਕਰ ਰਿਹਾ ਹੈ, ਤਾਂ ਬੋਤਲ ਦੇ ਅੰਦਰ ਦੇ ਗੁਬਾਰੇ ਫੈਲਦੇ ਨੇ। ਇਹ ਗੁਬਾਰੇ ਫੇਫੜਿਆਂ ਵਾਂਗ ਕੰਮ ਕਰ ਰਹੇ ਨੇ। ਇੱਥੇ ਧਿਆਨ ਦਿਓ ਕਿ ਜਦੋਂ ਅਸੀਂ ਬਾਹਰ ਵਾਲੇ ਗੁਬਾਰੇ ਨੂੰ ਖਿੱਚਦੇ ਹਾਂ ਤਾਂ ਇਹ ਸਥਿਲ ਅਵਸਥਾ ਵਿੱਚ ਨਹੀਂ ਹੁੰਦਾ ਹੈ, ਬਲਕਿ ਸੁੰਗੜਦਾ ਹੈ ਤੇ ਇਸ ਸਮੇਂ ਫੇਫੜੇ ਯਾਨੀ ਅੰਦਰ ਦੇ ਗੁਬਾਰੇ ਫੈਲਦੇ ਨੇ। ਪਰ ਜਦੋਂ ਮੈਂ ਬਾਹਰ ਵਾਲੇ ਗੁਬਾਰੇ ਨੂੰ ਛੱਡਦਾ ਹਾਂ ਤਾਂ ਇਹ ਸਥਿਲ ਅਵਸਥਾ ਵਿੱਚ ਚਲਾ ਜਾਂਦਾ ਹੈ ਤੇ ਉਦੋਂ ਫੇਫੜੇ ਸੁੰਗੜ ਜਾਂਦੇ ਨੇ ਤੇ ਇਸ ਤਰ੍ਹਾਂ ਸਾਡੇ ਫੇਫੜੇ ਕੰਮ ਕਰਦੇ ਨੇ ਤੇ ਅਸੀਂ ਸਾਹ ਲੈ ਸਕਦੇ ਹਾਂ।